ਪੂਰਾ ਸੌ ਪਛਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਪੇਤ। ਸਵਾ ਲੱਖ ਸੇ ਇੱਕ ਲਊਂ ਤਬੇ ਗੋਬਿੰਦ ਨਾਮ ਕਹਾਉਂ। ਗੋਲੀਆਂ ਛਾਤੀ 'ਚ ਮੈਂ ਖਾਂਗਾ ਅੱਗੇ ਲੱਗ ਕੇ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕਹਿਣਾ ਕਿ ਅਸੀਂ ਗੋਲੀਆਂ ਖਾਂਗੇ ਤੇ ਜਾਏ ਬਾਰਡਰ ਪੱਟਾਂਗੇ। ਬਾਰਡਰ ਵੇਖੋ ਸਾਡੀ ਚੁਟਕੀ ਦੀ ਖੇਡ।
ਹਰਿਆਣਾ ਕਹਿੰਦਾ ਹੈ ਵੀ ਪੰਜਾਬ ਜਿਹੜਾ ਸਾਡਾ ਵੱਡਾ ਭਰਾ ਏ, ਤੇ ਹੁਣ ਹਰਿਆਣੇ ਨੂੰ ਦਿਸਦਾ ਨਹੀਂ ਪਿਆ ਵੀ ਵੱਡਾ ਭਰਾ ਆਣ ਕੇ ਬੂਹੇ ਤੇ ਬੈਠਾ, ਬਾਰਡਰ ਤੇ ਬੈਠਾ ਦਿਨ ਪਰ ਰਾਤ। ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ ਫੱਟੜ ਹੋਏ ਨੇ, ਕਈਆਂ ਦੀ ਅੱਖਾਂ ਨਿਕਲ ਗਈਆਂ, ਲੱਤਾਂ ਟੁੱਟ ਗਈਆਂ ਨੇ, ਉਹ ਵੀ ਹਰਿਆਣੇ ਨੂੰ ਦਿਸਦਾ ਪਿਆ ਏ। ਸਿਰਫ ਇਹਨਾਂ ਦੀ ਪੈਨਸ਼ਨ ਸਰਕਾਰ ਵਧਾ ਦਿੰਦੀ ਏ, ਇਹਨਾਂ ਨੂੰ ਦਾਣੇ ਦਿੰਦੀ, ਕੱਪੜਾ ਦਿੰਦੀ ਡੀਪੂਆਂ ਦੇ, ਤੇ ਹਰਿਆਣੇ ਵਾਲੇ ਉਸੇ ਦਾ ਹੀ ਤਿੜ ਜਾਂਦੇ ਨੇ। ਇਹਨਾਂ ਨੂੰ ਕੋਈ ਡੂੰਘੀ ਸੋਚ ਸੋਚਣੀ ਚਾਹੀਦੀ ਹਰਿਆਣੇ ਵਾਲੇ ਲੋਕਾਂ ਨੂੰ ਵੀ ਸਾਡਾ ਵੱਡਾ ਭਰਾ ਪੰਜਾਬ ਆਣ ਕੇ ਬਾਰਡਰ ਤੇ ਬੈਠਾ ਤੇ ਇਹ ਘਰਾਂ ਦੇ ਵਿੱਚ ਆਣ ਕੇ ਸੁੱਤੇ ਹੋਏ ਨੇ।
ਮੋਦੀ ਸਰਕਾਰ
ਮੁਰਦਾਬਾਦ,
ਮੋਦੀ ਸਰਕਾਰ ਮੋਦੀ ਸਰਕਾਰ ਖੱਟੜ ਸਰਕਾਰ।
ਮੁਰਦਾਬਾਦ, ਮੁਰਦਾਬਾਦ, ਹਰਿਆਣਾ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ। ਚੀਜ਼ਾਂ ਨੇ ਨਾ ਇਹ ਤੇ ਹਰ ਇੱਕ ਇਨਸਾਨ ਨੂੰ ਸੋਚਣੀਆਂ ਚਾਹੀਦੀਆਂ ਨੇ। ਇਹਦੇ ਵਿੱਚ ਇਹ ਨਹੀਂਗਾ ਵੀ ਆਪਾਂ ਜਿੰਨੇ ਕੁ ਲੋਕ ਖੜੇ ਆ, ਮੰਨ ਲਓ ਵੋਟਾਂ ਨਾ ਪਾਵਾਂਗੇ ਤੇ ਤਾਂ ਵੀ ਕੋਈ ਫਾਇਦਾ ਨਹੀਂਗਾ। ਇਹਦੇ ਵਿੱਚ ਹਰ ਇੱਕ ਘਰ ਦੇ ਹਰ ਇੱਕ ਪਰਿਵਾਰ ਨੂੰ ਸਮਝਣਾ ਚਾਹੀਦਾ ਵੀ ਆਪਾਂ ਕਿੱਡੀਆਂ ਮਿਹਨਤਾਂ ਨਾਲ ਹਰ ਇੱਕ ਬੱਚੇ ਬੱਚੇ ਅਲੌਸਮੈਂਟ ਕੀਤੀ ਏ ਵੀ ਆਮ ਪਾਰਟੀ ਨੂੰ ਵੋਟਾਂ ਪਾਓ, ਤੇ ਅਸੀਂ ਆਮ ਪਾਰਟੀ ਨੂੰ ਵੋਟਾਂ ਪਾ ਕੇ ਤੇ ਕੀ ਕੁਝ ਕਰਾਉਣ ਡਏ ਆ। ਇਹਨੇ ਸਾਡਾ ਮੁੱਖ ਮੰਤਰੀ ਉਤੋਂ ਫੈਸਲੇ ਕੀਤੀ ਜਾਂਦਾ ਵੀ ਮੈਂ ਕਿਸਾਨਾਂ ਦੇ ਨਾਲ, ਰੋਜ਼ ਬਿਆਨ ਸੁਣੀ ਦੇ ਅਖਬਾਰਾਂ 'ਚ, ਟੀਵੀਆਂ 'ਚ ਵੀ ਮੈਂ ਕਿਸਾਨਾਂ ਦੇ ਮਸਲੇ ਹੱਲ ਕਰੋ ਜੀ, ਬਹਿੰਦੀ ਨਹੀਂ ਸਰਕਾਰ, ਦੂਜਿਆਂ ਨੂੰ ਆਖੀ ਜਾਂਦਾ ਹੈ। ਤੇ ਇਹਨੇ ਆਪ ਸਾਡੀਆਂ ਭੈਣਾਂ ਲੇਡੀਜ਼ ਲਾ ਕੇ ਪੁਲਿਸ ਵਾਲੀਆਂ ਸਾਡੇ ਮੋਢਿਆਂ ਤੇ ਖੜੀਆਂ ਕਰਦੀਆਂ ਨੇ। ਇਹਨੂੰ ਸ਼ਰਮ ਨਹੀਂ ਆਉਂਦੀ? ਸਾਡੀਆਂ ਉਹ ਧੀਆਂ ਨੇ, ਸਾਡੀਆਂ ਉਹ ਭੈਣਾਂ ਨੇ, ਕੀ ਗੱਲ ਮੁਲਾਜ਼ਮ ਕੋ ਨਹੀਂ ਹੈਗੇ? ਲੇਡੀਜ਼ ਲੇਡੀਜ਼ ਲਿਆ ਕੇ ਖੜੀਆਂ ਕਰ ਦਿੱਤੀਆਂ, ਸਾਨੂੰ ਬੇਸ਼ਰਮ ਕਰਦੀ ਵੀ ਇਹ ਜਿਹੜੀ ਸਾਡੀ ਆਮ ਪਾਰਟੀ ਦੀ ਸਰਕਾਰ ਹੈ ਨਾ, ਇਹਦੇ ਨਾਲ ਦੀ ਤੇ ਮਾੜੀ ਸਰਕਾਰ ਵੇਖਣੀ ਕੋਈ ਨਹੀਂ ਤੇ ਨਾ ਹੋਣੀ।
ਕੋਈ ਵੀ ਸਰਕਾਰਾਂ ਆਉਂਦੀਆਂ ਨੇ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੀ ਸਰਕਾਰਾਂ ਦੇ ਵਿੱਚ, ਕੋਈ ਵੀ ਸਰਕਾਰ ਆਉਂਦੀ ਹੈ, ਸਾਡੇ ਸਿੱਖਾਂ ਨੂੰ ਜਾਂ ਕਿਸਾਨਾਂ ਨੂੰ ਸਾਨੂੰ ਧਮਕਾਉਣਾ ਚਾਹੁੰਦੀ ਹੈ। ਜੋ ਕਿਸਾਨ ਏਕਤਾ ਹੈ ਜਾਂ ਸਿੱਖ ਕੌਮ ਏਕਤਾ ਹੈ, ਅਸੀਂ ਕੋਈ ਨਹੀਂ ਕਹਿਣਾ ਚਾਹੁੰਦੇ ਸਰਕਾਰ ਨੂੰ ਵੀ ਸਾਡੇ ਮਸਲੇ ਹੱਲ ਕਰੋ। ਸਾਨੂੰ ਕਹਿੰਦੇ ਸੀ ਵੀ ਪੰਜ ਕਿਲੋ ਹੁਣ ਮੀਟਿੰਗ ਹੋਈ ਹੈ ਵੀ ਅਸੀਂ ਪੰਜ ਸਾਲਾਂ ਲਈ ਤੁਹਾਨੂੰ ਮਸਲੇ ਦੇ ਦਿੰਦੇ ਹਾਂ। ਅਸੀਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੋ ਪੰਜ ਸਾਲਾਂ ਲਈ ਨਹੀਂ, ਸਾਨੂੰ ਸਦਾ ਸਹੀ ਸਾਨੂੰ ਇਹ ਮਸਲੇ ਮਿਲਣੇ ਚਾਹੀਦੇ ਨੇ। ਸਾਨੂੰ ਤੀਜੇ ਦਿਨ ਝੰਡੇ ਨਾ ਚੱਕਣੇ ਪੈਣ, ਸਾਨੂੰ ਕਿਹੜਾ ਸੜਕਾਂ ਤੇ ਪੈਣਾ, ਕਿਦੋਂ ਰਾਤ ਨੂੰ ਪੈਂਦੇ ਹਾਂ ਟਰੈਲੀਆਂ ਥੱਲੇ ਜਾਂ ਸੱਪਾਂ ਦੇ ਛੁਰੀਆਂ ਤੇ ਪੈਂਦੇ ਹਾਂ। ਰਾਤ ਦੇਖਿਆ ਬਹੁਤ ਗੜੇ ਪਏ ਨੇ, ਤੇ ਬਾਰਿਸ਼ ਵੀ ਪਈ ਹੈ ਕਿਸਾਨਾਂ ਦੇ ਉੱਤੇ। ਇਹ ਸਰਕਾਰਾਂ ਨਹੀਂ ਦੇਖ ਰਹੀਆਂ ਵੀ ਕਿਸਾਨਾਂ ਦਾ ਕੀ ਹਾਲ ਹੈ। ਸਾਡਾ ਟਰੈਲੀਆਂ ਤੇ ਪੈਣ ਨੂੰ ਥੱਲੇ ਜੀ ਨਹੀਂ ਕਰਦਾ। ਅਸੀਂ ਫੇਰ ਵੀ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਦੇ ਨਾਲ ਰਾਤ ਨੂੰ ਟਰੈਲੀਆਂ ਥੱਲੇ ਸੱਪਾਂ ਦੀਆਂ ਸੁਰੀਆਂ ਤੇ ਸਾਨੂੰ ਮੁਲਾਜ਼ਮ ਦੇਖ ਕੇ ਗਏ ਨੇ ਵੀ ਸੱਪਾਂ ਦੇ ਸੁਰੀਆਂ ਤੇ ਪਏ ਨੇ, ਕਿਉਂਕਿ ਰਾਤ ਨੂੰ ਸੜਕਾਂ ਦੇ ਉੱਤੋਂ ਦੀ ਸੱਪ ਜਾਂਦੇ ਨੇ। ਕਿਸਾਨ ਵੀਰਾਂ ਦਾ ਕੋਈ ਸਾਡਾ ਹੱਲ ਨਹੀਂ ਕਰ ਰਹੀ ਸਰਕਾਰ।
ਵੋਟਾਂ ਵੇਲੇ ਇਹ ਗੱਲਾਂ ਅਸੀਂ ਕਿਉਂ ਭੁੱਲ ਜਾਂਦੇ ਹਾਂ? ਉਦੋਂ ਸਾਡਾ ਦਿਮਾਗ ਕਿਉਂ ਨਹੀਂ ਕੰਮ ਕਰਦਾ? ਉੱਥੇ ਕੀ ਗਲਤੀ ਕਰਦੇ?
ਵੋਟਾਂ ਵੇਲੇ ਸਾਨੂੰ ਇਹੋ ਜਿਹਾ ਲਾਲਚ ਦਿੰਦੇ ਨੇ ਵੀ ਜਿਹੜਾ ਸਾਡਾ ਦਿਮਾਗ ਕੰਮ ਕਰਨੋਂ ਹਟ ਜਾਂਦਾ। ਜੇ ਹਰਿਆਣੇ ਦੀ ਸਰਕਾਰ ਏ ਤੇ ਹਰਿਆਣੇ ਵਾਲਿਆਂ ਨੂੰ ਹੁਣ ਸੋਚਣਾ ਚਾਹੀਦਾ ਵੀ ਨਾਲੇ ਤੇ ਹਰਿਆਣਾ ਕਹਿੰਦਾ ਹੈ ਵੀ ਪੰਜਾਬ ਜਿਹੜਾ ਸਾਡਾ ਵੱਡਾ ਭਰਾ ਏ, ਤੇ ਹੁਣ ਹਰਿਆਣੇ ਨੂੰ ਦਿਸਦਾ ਨਹੀਂ ਪਿਆ ਵੀ ਵੱਡਾ ਭਰਾ ਆਣ ਕੇ ਬੂਹੇ ਤੇ ਬੈਠਾ, ਬਾਰਡਰ ਤੇ ਬੈਠਾ, ਦਿਨ ਪਰ ਰਾਤ ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ ਫੱਟੜ ਹੋਏ ਨੇ, ਕਈਆਂ ਦੀ ਅੱਖਾਂ ਨਿਕਲ ਗਈਆਂ, ਲੱਤਾਂ ਟੁੱਟ ਗਈਆਂ ਨੇ, ਉਹ ਵੀ ਹਰਿਆਣੇ ਨੂੰ ਦਿਸਦਾ ਪਿਆ ਏ। ਜੋ ਕਿ ਹਰਿਆਣੇ ਦੀ ਸਰਕਾਰ ਖੱਟੜ ਕਰਾਉਣ ਡਈ ਏ, ਮੋਦੀ ਸਰਕਾਰ ਕਰਾਉਂਦੀ ਦੀ ਹੈਗਾ ਹੀ ਸੋਚਣ ਵੀ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਹਰਿਆਣੇ ਦੀ ਸਰਕਾਰ ਕੀ ਕਰਦੀ ਵੀ। ਇੱਕ ਸਿਰਫ ਇਹਨਾਂ ਦੀ ਪੈਨਸ਼ਨ ਸਰਕਾਰ ਵਧਾ ਦਿੰਦੀ ਏ, ਇਹਨਾਂ ਨੂੰ ਦਾਣੇ ਦਿੰਦੀ, ਕੱਪੜਾ ਦਿੰਦੀ ਡੀਪੂਆਂ ਦੇ, ਤੇ ਹਰਿਆਣੇ ਵਾਲੇ ਉਸੇ ਦਾ ਹੀ ਤਿੜ ਜਾਂਦੇ ਨੇ। ਇਹਨਾਂ ਨੂੰ ਕੋਈ ਡੂੰਘੀ ਸੋਚ ਸੋਚਣੀ ਚਾਹੀਦੀ ਹਰਿਆਣੇ ਵਾਲੇ ਲੋਕਾਂ ਨੂੰ ਵੀ ਸਾਡਾ ਵੱਡਾ ਭਰਾ ਪੰਜਾਬ ਆਣ ਕੇ ਬਾਰਡਰ ਤੇ ਬੈਠਾ ਤੇ ਇਹ ਘਰਾਂ ਦੇ ਵਿੱਚ ਆਣ ਕੇ ਸੁੱਤੇ ਹੋਏ ਨੇ। ਤੇ ਅਸੀਂ ਇਹਨਾਂ ਦਾ ਹਰਿਆਣੇ ਵਾਲੇ ਦਾ ਧੰਨਵਾਦ ਵੀ ਕਰਦੇ ਹਾਂ, ਜਿਹੜਾ ਲੰਗਰ ਪਾਣੀ ਚਲੋ ਲਿਆਉਂਦੇ ਨੇ, ਸਾਡੀ ਸਪੋਰਟ ਵੀ ਕਰਦੇ ਆ ਵੀ ਅਸੀਂ ਉਹਨਾਂ ਵੀਰਾਂ ਦਾ, ਭੈਣ ਭਰਾਵਾਂ ਦਾ ਧੰਨਵਾਦ ਕਰਦੇ, ਉਹਨਾਂ ਭੈਣਾਂ ਦਾ ਧੰਨਵਾਦ ਕਰਦੇ ਜਿਹੜਾ ਉੱਥੋਂ ਲੰਗਰ ਪਕਾ ਕੇ ਘਰਾਂ ਦੇ ਵਿੱਚੋਂ ਸਾਨੂੰ ਪਹੁੰਚਾਉਂਦੀਆਂ ਨੇ, ਦੁੱਧ ਵੀ ਪਹੁੰਚਾਉਂਦੇ ਨੇ।
ਜੀ।
ਪਰ ਇਹ ਨਹੀਂਗਾ ਨਿਰਾ ਲੰਗਰ ਤੇ ਨਹੀਂਗਾ, ਕਈ ਹੋਰ ਮਜਬੂਰੀਆਂ ਨੇ ਪੰਜਾਬ ਦੀਆਂ, ਜਿਹੜਾ ਬਾਰਡਰ ਤੇ ਆਣ ਕੇ ਬੈਠਾ ਤੇ ਉਹ ਹਰਿਆਣੇ ਨੂੰ ਸੋਚਣਾ ਚਾਹੀਦਾ ਵੀ ਅਗਾਂਹ ਇਹਨਾਂ ਨੂੰ ਵੋਟ ਨਾ ਪਾਉਣ।
ਕੀ ਵੋਟਾਂ ਵੇਲੇ ਅਸੀਂ ਇਹ ਗੱਲਾਂ ਨੂੰ ਧਿਆਨ ਰੱਖਾਂਗੇ, ਭੁੱਲ ਜਾਂਗੇ?
ਇਹ ਵੋਟਾਂ ਵੇਲੇ ਅਸੀਂ ਇਹ
ਇਹ ਤੇ ਜ਼ਰੂਰ ਅਸੀਂ ਚੇਤਾ ਰੱਖਾਂਗੇ ਜੀ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਨਿਰਾ ਆਪਾਂ ਆਟੇ ਦਾਲਾਂ ਦੇਣਾ ਰਹੀਏ, ਆਪਦੀਆਂ ਪੈਨਸ਼ਨਾਂ ਦੇ ਨਾ ਰਹੀਏ, ਸਾਡਾ ਆਉਣ ਵਾਲਾ ਪਰਿਵਾਰ, ਜਿਹੜੇ ਸਾਡੇ ਬੱਚੇ ਨੇ ਉਹਨਾਂ ਬਾਰੇ ਸੋਚੀਏ
ਸਾਡੇ ਵਿਸ਼ਵਾਸ,
ਜੀ
ਵੀ ਸਾਡੇ ਸਾਡੀ ਹੁਣ ਜ਼ਿੰਦਗੀ ਹੈ, ਅਸੀਂ ਦਾਲਾਂ ਦਾਲਾਂ ਲੈ ਲਾਂਗੇ, ਸਾਡੀ ਪੈਨਸ਼ਨ ਤੇ ਲੱਗ ਜਾਏਗੀ, ਜਿਹੜੇ ਸਾਡੇ ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੀ ਜ਼ਿੰਦਗੀ ਕਿਵੇਂ ਸਰੇਗੀ।
ਸਾਡੀ ਅੱਧੀ ਉਮਰ ਤਾਂ
ਜੀ ਜੀ
ਬਾਕੀ ਬਾਕੀ ਹਜੇ ਆਗੂਆਂ ਦੀ ਸਰਕਾਰ ਨਾਲ ਤਾਲਮੇਲ ਕੜੀ ਚੱਲ ਰਹੀ ਹੈ, ਮੀਟਿੰਗਾਂ ਦੀ ਕੜੀ ਚੱਲ ਰਹੀ ਹੈ।
ਲੰਘ ਗਈ,
ਜਦੋਂ ਮੀਟਿੰਗਾਂ ਦੀ ਕੜੀ ਟੁੱਟ ਗਈ, ਉਸ ਦਿਨ ਇਹ ਬਾਰਡਰ ਅਸੀਂ ਤੋੜ ਦਿਆਂਗੇ।
ਸਾਡੀ ਅੱਧੀ ਉਮਰ ਲੰਘ ਗਈ।
ਵੋਟਾਂ ਵੇਲੇ ਧਿਆਨ ਰੱਖਾਂਗੇ ਆਪਾਂ ਇਹ ਗੱਲਾਂ ਦਾ ਜੀ?
ਹਾਂਜੀ,
ਵੋਟਾਂ ਵੇਲੇ ਧਿਆਨ ਰੱਖਾਂਗੇ?
ਨਹੀਂ ਜੀ, ਪਹਿਲੋਂ ਅਸੀਂ ਇਹ ਸੰਘਰਸ਼ ਜਿੱਤ ਲਈਏ ਵੋਟਾਂ ਨਾਲ ਤੇ ਫਿਰ ਵੇਖਾਂਗੇ।
ਹਾਂਜੀ ਜੀ ਜੀ ਹੂੰ
ਅੱਗੇ ਨਾ ਸਾਡੇ ਕਿਸਾਨਾਂ ਨੇ ਜਿਹੜਾ ਇਲੈਕਸ਼ਨ ਲੜਿਆ ਬੜੀ ਮਾੜੀ ਕੀਤੀ ਏ।
ਜੀ
ਅਸੀਂ ਵੋਟਾਂ ਵਾਲੇ ਪਾਸੇ ਨਹੀਂ ਜਾਣਾ, ਸਾਡੀ ਲੜਾਈ ਏ ਆਪਣੇ ਹੱਕ ਲੈਣ ਦੀ,
ਠੀਕ ਹੈ। ਹੂੰ
ਹੱਕ ਲੈਣ ਦੀ ਇੱਥੇ ਰੱਖ।
ਸਾਡੇ ਹੱਕ ਇੱਥੇ ਸੱਟ।
ਹਾਂ
ਅਸੀਂ ਕੋਈ ਇਹਨਾਂ ਤੋਂ ਭੀਖ ਨਹੀਂ ਮੰਗ ਰਹੇ। ਅਸੀਂ ਅਸੀਂ ਨਾ ਸਾਰੇ ਭਾਰਤ ਨੂੰ ਅਨਾਜ ਅਸੀਂ ਦੇ ਰਹੇ ਹਾਂ ਤੇ ਫਿਰ ਸਾਡੇ ਤੇ ਵੇਖੋ ਡੰਡੇ ਵਰਸਾਏ ਜਾ ਰਹੇ ਨੇ, ਸਾਡੇ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ।
ਹੂੰ
ਸਾਡੇ ਅਸੀਂ ਇਹਨਾਂ ਪਿੱਛੇ ਬੜੇ ਕੁਰਬਾਨੀਆਂ ਕੀਤੀਆਂ ਨੇ ਸਾਡੇ ਸਾਡੇ ਗੁਰੂਆਂ ਨੇ।
ਸਾਡੇ ਕਿਸਾਨ।
ਸਾਡੇ ਗੁਰੂ ਸਾਹਿਬ ਨੇ ਕਿਹਾ ਹੈ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਭੇਤ, ਸਵਾ ਲੱਖ ਸੇ ਇੱਕ ਲਊਂ ਤਬੇ ਗੋਬਿੰਦ ਨਾਮ ਕਹਾਉਂ। ਅਸੀਂ ਉਸ ਕੌਮ ਦੇ ਵਿੱਚੋਂ ਆ, ਅਸੀਂ ਖੰਡੇ ਦੀ ਧਾਰ ਵਿੱਚੋਂ ਜੰਮੇ ਆ, ਅਸੀਂ ਮਾਤਾ ਸਾਹਿਬ ਕੌਰ ਦੇ ਪੁੱਤਰ ਆ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ। ਆ ਜਿਹੜੇ ਨੇ ਨਾ, ਆ ਇਹਨਾਂ ਨੇ ਲਾਏ ਨੇ, ਇਹ ਤਾਂ ਸਾਡੀ ਚੁਟਕੀ ਦੀ ਖੇਡ ਏ। ਸਾਡੇ ਲੀਡਰ ਸਾਨੂੰ ਹੁਣ ਕਹਿਣ, ਅਸੀਂ ਹੁਣੇ ਜਾਂ ਤਾਂ ਗੋਲੀਆਂ ਖਾ ਲਾਂਗੇ, ਗੋਲੀਆਂ ਛਾਤੀ 'ਚ ਮੈਂ ਖਾਂਗਾ ਅੱਗੇ ਲੱਗ ਕੇ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕਹਿਣਾ ਕਿ ਅਸੀਂ ਗੋਲੀਆਂ ਖਾਂਗੇ ਤੇ ਜਾਂ ਬਾਰਡਰ ਪੱਟਾਂਗੇ। ਬਾਰਡਰ ਵੇਖੋ, ਸਾਡੀ ਚੁਟਕੀ ਦੀ ਖੇਡ ਏ,
ਜੀ
ਸਾਡੇ ਲੀਡਰਾਂ ਦਾ
ਪਰ ਸਾਡੇ ਲੀਡਰਾਂ ਦਾ ਹੁਕਮ ਹੋਣਾ ਚਾਹੀਦਾ।
ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ
ਪਰ ਇਹ ਨਾ ਸਾਨੂੰ ਹਰਿਆਣੇ ਨਾਲੋਂ ਵੱਖ ਕਰਨਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਵੀ ਹਰਿਆਣਾ ਇਹਨਾਂ ਨਾਲੋਂ ਪਾੜ ਜੇ, ਪਰ ਅਸੀਂ ਨਹੀਂ ਪਾਟਾਂਗੇ। ਹਰਿਆਣਾ ਪੰਜਾਬ ਏਕਤਾ ਜਿੰਦਾਬਾਦ, ਹਰਿਆਣਾ ਪੰਜਾਬ ਏਕਤਾ ਜਿੰਦਾਬਾਦ, ਬੋਲੇ ਸੋ ਨਿਹਾਲ।
ਜੀ ਵੀਰ ਜੀ, ਆਪ ਜੀ ਕੁਝ ਕਹਿ ਰਹੇ ਸੀ?
ਸਾਡੇ ਜੀ ਆਗੂਆਂ ਦਾ ਬੜਾ ਵੱਡਾ ਦਿਲ ਏ ਜਿਹੜੀ ਬਰਦਾਸ਼ਤ ਕੀਤੀ ਆਉਂਦੇ ਨੇ।
ਜੀ ਜੀ
ਸਾਡੇ ਨੌਜਵਾਨਾਂ ਦੀ ਅੱਖਾਂ ਕੱਢ ਦਿੱਤੀਆਂ ਇਹਨਾਂ ਗੋਲੀਆਂ ਮਾਰ ਮਾਰ ਕੇ, ਸਾਡੇ ਭਰਾਵਾਂ ਦੀਆਂ ਲੱਤਾਂ ਤੋੜ ਦਿੱਤੀਆਂ, ਸਾਡੇ ਟਰੈਕਟਰਾਂ ਦੇ ਟਾਇਰ ਪਾੜ ਦਿੱਤੇ।
ਜੀ
ਸਾਨੂੰ ਬੜਾ ਇਹਨਾਂ ਬੇਇੱਜ਼ਤ ਕੀਤਾ ਹੈ।
ਕਿੱਲ ਕਿੱਲ।
ਸਾਡੇ ਆਗੂਆਂ ਦਾ ਬਹੁਤ ਦਿਲ ਵੱਡਾ ਹੈ ਜਿਹੜਾ ਬਰਦਾਸ਼ਤ ਕੀਤੀ ਜਾਂਦੇ ਨੇ। ਸਿਰਫ ਇੰਨਾ ਵੀ ਸਿਰਫ ਇੱਕ ਮੀਟਿੰਗ ਵੇਖਾਂਗੇ ਜਿਹੜਾ ਇਹਨਾਂ ਹੁਣ ਟਾਈਮ ਲਿਆ ਏ, ਤੇ ਉਸ ਤੋਂ ਬਾਅਦ ਨਾ ਇਹਨਾਂ ਨੂੰ ਕੋਈ ਟਾਈਮ ਦਿਆਂਗੇ ਨਾ, ਸਿਰਫ ਇੱਕੋ ਹੀ ਟਾਈਮ ਏ। ਜਿੱਦਣ ਸਾਡੇ ਆਗੂਆਂ ਨੇ ਹੁਣ ਐਲਾਨ ਕਰਤਾ, ਸਾਡੇ ਨੌਜਵਾਨ ਵੀਰ ਬਹੁਤ ਜ਼ਿਆਦਾ ਗਰਮ ਨੇ, ਤੇ ਨਾ ਹੀ ਅਸੀਂ ਢਿੱਲ ਵਰਤਾਂਗੇ ਤੇ ਨਾ ਹੀ ਸਾਡੂ ਆਗੂ ਢਿੱਲ ਵਰਤਣਗੇ।
ਜੀ ਜੀ ਬਿਲਕੁਲ
ਸਿਰਫ ਹੁਣ ਆਰ ਪਾਰ ਦੀ ਲੜਾਈ ਹੋਵੇਗੀ।
ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।